ਤੱਕ ਖਾਣਾ, ਜਾਣੀ ਕਿ ਜਿਨ੍ਹਾਂ ਨੂੰ ਸ਼ਰਾਧ ਕਹਿ ਦਿੰਦੇ ਹੈਗੇ ਆ, ਸ਼ਰਾਧ ਕਰਦੇ ਆ ਨਾ, ਅੱਜ ਵੀ ਲੋਕੀ ਸ਼ਰਾਧ ਕਰਦੇ ਆ, ਇਹਨਾਂ ਦੇਸ਼ਾਂ 'ਚ ਵੀ ਆ ਕੇ ਕਰੀ ਜਾਂਦੇ ਆ। ਪਰ ਉਹ ਕਬੀਰ ਸਾਹਿਬ ਨੇ ਜਦੋਂ ਉਹ ਕਹਿੰਦੇ ਹੈਗੇ ਆ ਨਾ ਵੀ ਜਿੰਦਾ ਬਾਪ ਕੋਈ ਨਾ ਪੂਜੇ, ਮਰੇ ਬਾਅਦ ਪੁਜਵਾਇਆ, ਮੁੱਠੀ ਭਰ ਚਾਵਲ ਲੈ ਕੇ ਕਊਏ ਕੋ ਬਾਪ ਬਣਾਇਆ, ਰੱਦ ਕਰ ਦਿੱਤਾ ਕਿ ਭਰਾਵੋ ਜਿਉਂਦੇ ਤੁਸੀਂ ਆਪਣੇ ਮਾਂ-ਬਾਪ ਨੂੰ ਪੁੱਛਿਆ ਨਹੀਂ ਰੋਟੀ ਪਾਣੀ, ਉਦੋਂ ਬਾਅਦ ਵਿੱਚ ਜਦੋਂ ਉਹ ਮਰ ਜਾਂਦੇ ਆ ਫਿਰ ਪੁਜਾਰੀ ਕੋਲ ਤੁਸੀਂ ਜਾਂਦੇ ਆ, ਪੁਜਾਰੀ ਕੋਲ ਜਾ ਕੇ ਤੁਸੀਂ ਕਹਿੰਦੇ ਹੈਗੇ ਆ ਵੀ ਉਹ ਤੁਹਾਨੂੰ ਦੱਸਦਾ ਆ ਥੋੜ੍ਹਾ, ਬਾਕੀ ਉਹ ਆਪ ਲੈ ਲੈਂਦੇ ਆ ਥੋੜ੍ਹਾ ਬਾਹਲਾ ਜਿਹੜਾ ਇੱਕ ਕੌਲੀ, ਉਹ ਕਹਿੰਦਾ ਵੀ ਆਹ ਕੌਲੀ ਵਿੱਚ ਫਲਾਨੀ ਫਲਾਨੀ ਖੀਰ ਪਾ ਕੇ, ਚੌਲ ਪਾ ਕੇ, ਫਲਾਨਾ ਜੋ ਵੀ ਬਣਾਉਂਦੇ ਆ ਉਹ ਇਹ ਉੱਥੇ ਰੱਖ ਦਿਓ, ਜਾਨਵਰ ਖਾ ਜਾਣਗੇ। ਕਾਂ ਆਉਂਦਾ ਆ, ਤੁਹਾਨੂੰ ਪਤਾ ਵੀ ਕਾਂ ਉਦੋਂ ਕਾਂ ਨੇੜੇ ਨਹੀਂ ਆਉਣ ਦਿੰਦਾ ਕਿਸੇ ਹੋਰ ਨੂੰ, ਕਾਂ ਆ ਕੇ ਖਾ ਜਾਂਦਾ। ਅਤੇ ਕਾਂ ਦੇ ਵਿੱਚ ਜਿਹੜਾ ਹੈਗਾ ਆ, ਵੈਸੇ ਵੀ ਉਹ ਸੀਗਾ ਵੀ ਉਹ ਕਾਂ ਆ ਕੇ ਖਾਂਦਾ, ਫਿਲਮਾਂ 'ਚ ਵੀ ਆਪਾਂ ਦੇਖਦੇ ਹਾਂ ਨਾ, ਉਹ ਟੰਗ ਟੰਗ ਦਿੰਦੇ ਆ ਅਤੇ ਕਾਂ ਆ ਕੇ ਖਾਂਦਾ, ਕਊ ਕਊ ਕਰਦਾ। ਉਹ ਕਹਿੰਦੇ ਲੈ ਵੀ ਸਾਡੇ ਪੇ ਤੱਕ ਪਹੁੰਚ ਗਿਆ, ਸਾਡੇ ਫਲਾਨੇ ਤੱਕ ਪਹੁੰਚ ਗਿਆ, ਸਾਡੇ ਪੁਰਖਿਆਂ ਤੱਕ ਪਹੁੰਚ ਗਿਆ। ਅੱਜ ਵੀ ਸ਼ਰਾਧ ਕਰੀ ਜਾ ਰਹੇ ਆ, ਜਠੇਰਿਆਂ ਦੇ ਵਿੱਚ ਮੇਲੇ ਲੱਗੀ ਜਾ ਰਹੇ ਆ, ਸ਼ਰਾਧਾਂ ਦੇ ਮੇਲੇ। ਅਸੀਂ ਕਬੀਰ ਜੀ ਨੂੰ ਕਿੱਥੇ ਰੱਖਿਆ? ਕਬੀਰ ਜੀ ਨੇ ਨਰਕ ਸਵਰਗ ਵੀ ਰੱਦ ਕਰ ਦਿੱਤਾ, ਅਗਲਾ ਪਿਛਲਾ ਵੀ ਜਨਮ ਰੱਦ ਕਰ ਦਿੱਤਾ, ਔਰ ਜਿਹੜੇ ਭੁੱਖੇ ਰਹਿ ਕੇ ਕਹਿੰਦੇ ਰੱਬ ਦੀ ਭਗਤੀ ਕਰਨੀ ਆ, ਉਹਨਾਂ ਨੇ ਉਹਨਾਂ ਨੂੰ ਵੀ ਰੱਦ ਕਰ ਦਿੱਤਾ, ਭਾਵੇਂ ਉਹ ਬੰਦਾ ਹੋਵੇ ਭਾਵੇਂ ਉਹ ਜਨਾਨੀ ਹੋਵੇ। ਉਹ ਕਹਿੰਦੇ ਵੀ ਨਾ ਉਹ ਨਰ ਵਾ ਨਾ ਉਹ ਨਾਰੀ ਆ, ਜਿਹੜਾ ਭੁੱਖੇ ਰਹਿ ਕੇ ਪਖੰਡ ਕਰਦਾ। ਭੁੱਖੇ ਰਹਿਣ ਨਾਲ ਤੁਹਾਡਾ ਜੀਵਨ ਬਤੀਤ ਕਰਨਾ ਆ, ਤੁਸੀਂ ਖਾ ਕੇ ਤੁਹਾਡੇ ਖਾਓਗੇ ਐਨਰਜੀ ਜਾਊਗੀ, ਦਿਮਾਗ ਕੰਮ ਕਰੂਗਾ। ਤੇ ਉਹ ਆਪਣੇ ਤਥਾਗਤ ਬੁੱਧ ਕਹਿੰਦੇ ਨਾ ਕਿ ਮੈਂ ਮਾਰਗ ਦਾਤਾ ਤਾਂ ਹੋ ਸਕਦਾ ਪਰ ਮੁਕਤੀ ਤਾਂ ਨਹੀਂ। ਮੁਕਤੀ ਕਿੱਦਾਂ ਹੋਣੀ? ਮੁਕਤੀ ਤਾਂ ਡਾਕਟਰ ਤੋਂ ਦਵਾਈ ਤਾਂ ਲਿਆ ਸਕਦੇ ਹਾਂ ਆਪਾਂ, ਪਰ ਡਾਕਟਰ ਨੇ ਦਵਾਈ ਦਿੱਤੀ ਜਿਹੜੀ ਉਹ ਖਾਣੀ ਤਾਂ ਸਾਨੂੰ ਪੈਣੀ ਹੈ ਨਾ। ਬੰਦਾ ਕਬੀਰ ਜੀ ਸਾਨੂੰ ਜਿਹੜੇ ਹੈਗੇ ਆ ਉਹ ਗੱਲਾਂ ਤਾਂ ਕਰ ਰਹੇ ਹੈਗੇ ਆ, ਪਰ ਉਹ ਗੱਲਾਂ ਨੂੰ ਮੰਨਣਾ ਤਾਂ ਅਸੀਂ ਆ ਨਾ। ਕਬੀਰ ਜੀ ਨੇ ਹਰ ਥਾਂ ਤੇ ਕਹਿੰਦੇ ਵੀ ਮਾਟੀ ਕਾ ਨਾਗ ਬਣਾ ਕੇ ਪੂਜੇ ਲੋਕ, ਜਿੰਦਾ ਨਾਗ ਜਬ ਘਰ ਮੇਂ ਨਿਕਲੇ ਤਾਂ ਲਾਠੀ ਲਾਠੀ ਨੂੰ ਲਾਠੀ ਜਿਹੜਾ ਹੈਗਾ ਆ ਲਾਠੀ ਧਮਕਾਇਆ। ਜਦੋਂ ਮਿੱਟੀ ਦਾ ਨਾਗ ਬਣਾ ਕੇ ਅਸੀਂ ਘਰਾਂ ਦੇ ਵਿੱਚ ਉਹਦੀ ਪੂਜਾ ਕਰਦੇ ਹਾਂ, ਜਦੋਂ ਜਿੰਦਾ ਨਿਕਲ ਆਉਂਦਾ ਫਿਰ ਲਾਠੀ ਚੱਕ ਲੈਂਦੇ ਹਾਂ। ਕਿ ਕਿੰਨੇ ਸਵਾਲ ਜਿਹੜੇ ਹੈਗੇ ਆ, ਤਰਕ ਕਿੱਡਾ ਕੀਤਾ ਹੈਗਾ ਆ, ਉਹਨਾਂ ਨੂੰ ਅਸੀਂ ਸਮਝ ਨਹੀਂ ਰਹੇ ਹੈਗੇ। ਫਿਰ ਕਬੀਰ ਜੀ ਦੀ ਜਿਹੜੀ ਇੱਕ ਸਭ ਤੋਂ ਮੈਨੂੰ ਜਿਹੜੀ ਇੱਕ ਬਾਕੀ ਸਾਰੀਆਂ ਗੱਲਾਂ ਪਿਆਰੀਆਂ ਆ, ਉਹਨਾਂ ਨੇ ਜਿਹੜੀ ਅੱਜ ਅੱਜ ਦੇ ਸਾਧਾਂ ਤੇ ਜਿਹੜੀ ਗੱਲ ਟੋਕੀ, ਕਹਿੰਦੇ ਮੰਗਣ ਮਰਨ ਸਮਾਨ ਹੈ, ਮੰਗਣ ਮਰਨ ਸਮਾਨ ਹੈ, ਮਤ ਮੰਗੇ ਕੋਈ ਭੀਖ, ਮੰਗਣ ਤੋਂ ਮਰਨ ਭਲਾ, ਇਹ ਹੈ ਸਤਿਗੁਰ ਕੀ ਸਿੱਖ। ਅੱਜ ਕੱਲ੍ਹ ਜਿਹੜੇ ਸਤਿਗੁਰ ਬੈਠੇ ਬਣ ਕੇ ਉਹ ਕੀ ਕਹਿੰਦੇ ਆ? ਉਹ ਤਾਂ ਤੁਹਾਡੇ ਸਿਰੋਂ ਖਾ ਰਹੇ ਆ। ਮੈਂ ਪਹਿਲਾਂ ਵੀ ਜਿੱਦਾਂ ਕਿਹਾ ਵੀ ਤੁਹਾਡੀ ਉਹਨਾਂ ਤੇ ਕੋਈ ਕਿਰਪਾ ਨਹੀਂ, ਪਰ ਜਿਹੜੀ ਤੁਹਾਡੀ ਉਹਨਾਂ ਤੇ ਕਿਰਪਾ ਆ, ਉਹਨਾਂ ਦੀ ਤੁਹਾਡੇ ਤੇ ਕੋਈ ਕਿਰਪਾ ਨਹੀਂ। ਉਹ ਕਹਿੰਦੇ ਭੀਖ ਮੰਗਣ ਨਾਲੋਂ ਮਰ ਜਾਣਾ ਚੰਗਾ। ਉਹ ਬੈਠੇ ਆ ਗੋਲਕਾਂ ਲਾ ਕੇ ਰੱਖ ਕੇ ਭੀਖ ਮੰਗਣ ਦੇ ਤੁਹਾਡੇ ਕੋਲੋਂ। ਇੱਕ ਤਾਂ ਇੱਕ ਤਾਂ ਗੁਰਦੁਆਰੇ, ਮੰਦਰ, ਮਸਜਿਦ ਦੇ ਅੰਦਰ ਭਿਖਾਰੀ ਬੈਠਾ ਆ, ਇੱਕ ਉਹਦੇ ਬਾਹਰ ਭਿਖਾਰੀ ਬੈਠਾ ਆ। ਬਣਦੇ ਉੱਥੇ ਭਿਖਾਰੀ ਆ, ਲੁੱਟ ਕਿਹਨਾਂ ਦੀ ਹੁੰਦੀ? ਤੁਹਾਡੀ। ਇਸ ਲਈ ਅਸੀਂ ਆਪਣੇ ਆਪ ਨੂੰ ਬਚਾਉਣਾ ਹੈਗਾ ਆ।
ਇਹਨਾਂ ਪਖੰਡੀਆਂ ਤੋਂ। ਸਤਿਗੁਰੂ ਜਿਹੜੇ ਵੀ ਗੁਰੂ ਦੀ ਵੀ ਤੁਸੀਂ ਬਾਣੀ ਪਾਣੀ ਪੜ੍ਹ ਕੇ ਦੇਖੋ, ਉਹਦੇ ਵਿੱਚ ਇਹਨਾਂ ਦੀਆਂ ਧੱਜੀਆਂ ਉਡਾਈਆਂ। ਇਹਨਾਂ ਨੂੰ ਇਹਨਾਂ ਦੀ ਵਿਆਖਿਆ ਹੀ ਨਹੀਂ ਕੀਤੀ ਜਾਂਦੀ ਗੁਰੂ ਘਰਾਂ ਦੇ ਵਿੱਚ, ਖੁੱਲ੍ਹ ਕੇ ਇਹਨਾਂ ਤੇ ਗੱਲ ਹੀ ਨਹੀਂ ਕੀਤੀ ਜਾਂਦੀ। ਉੱਥੇ ਤਾਂ ਇਹੀ ਕਿਹਾ ਜਾਂਦਾ ਬਈ ਵੀ ਬਸ ਜੀ ਅਗਲਾ ਜਨਮ ਸਵਾਰਨਾ ਆ, ਅਗਲਾ ਅਗਲੇ ਜਨਮ ਦੀਆਂ ਗੱਲਾਂ, ਕਰਮਾਂ ਦਾ ਫਲ, ਇਹੀ ਕੁਝ ਦੱਸਿਆ ਜਾਂਦਾ। ਪਰ ਆਹ ਜਦੋਂ ਇਹਨਾਂ ਦੀ ਵਿਆਖਿਆ ਕਿਉਂ ਨਹੀਂ ਕੀਤੀ ਜਾਂਦੀ? ਕਬੀਰ ਜੀ ਨੇ ਸਭ ਕੁਝ ਰੱਦ ਕਰ ਦਿੱਤਾ ਇਹਨਾਂ ਦਾ। ਸਾਨੂੰ ਉੱਥੇ ਗੱਲ ਕਰਨੀ ਪੈਣੀ ਹੈਗੀ ਆ, ਭਾਈ ਨਰ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਸਤਿਗੁਰੂ ਕਬੀਰ ਸਾਹਿਬ ਨੇ ਉਸ ਵੇਲੇ, ਉਦੋਂ ਦਾ ਬੰਦਾ ਮਰ ਜਾਂਦਾ ਸੀਗਾ, ਬੰਦੇ ਨੂੰ ਫੂਕ ਦਿੱਤਾ ਜਾਂਦਾ ਸੀਗਾ, ਦੱਬ ਦਿੱਤਾ ਜਾਂਦਾ ਸੀ। ਅੱਜ ਤੋਂ ਪੰਜ ਛੇ ਸੌ ਸਾਲ ਪਹਿਲਾਂ ਬੰਦੇ ਦੀ ਚਮੜੀ, ਬੰਦੇ ਦਾ ਕੋਈ ਵੀ ਅੰਗ ਟਰਾਂਸਫਰ ਥੋੜ੍ਹੀ ਹੁੰਦਾ ਸੀ। ਅਤੇ ਅੱਜ ਦੇ ਸਮੇਂ ਵੀ ਬੰਦੇ ਦੀ ਚਮੜੀ ਆਪਾਂ ਨੂੰ ਪਤਾ ਵੀ ਮਰਨ ਤੋਂ ਬਾਅਦ ਕਿੰਨੇ ਘੰਟੇ ਦਿਲ ਦੀ ਧੜ ਦਿਲ ਜੀਂਦਾ ਰਹਿੰਦਾ ਹੈ, ਅੱਖਾਂ ਕਿੰਨੀਆਂ, ਯਾਨੀ ਕਿ ਮਰਨ ਤੋਂ ਬਾਅਦ 'ਚ ਕੁਛ ਸਮਾਂ ਹੁੰਦਾ ਹੈ ਜਿਹਦੇ ਵਿੱਚ ਤੁਸੀਂ ਅੱਖਾਂ ਕੱਢ ਕੇ ਵਰਤ ਸਕਦੇ ਆ। ਪਰ ਕਿੰਨੇ ਕੁ ਤੁਸੀਂ ਲੋਕ ਆਲੇ ਦੁਆਲੇ ਜਾਣਦੇ ਹੈਗੇ ਆ? ਅੱਜ ਵੀ ਉਨੀ ਗੱਲ ਢੁੱਕਦੀ ਹੈਗੀ ਆ। ਕਿੰਨੇ ਕੁ ਲੋਕ ਜਾਣਦੇ ਹੈਗੇ ਆ ਕਿ ਕਬੀਰ ਜੀ ਨੇ ਉਸ ਵੇਲੇ ਕਹਿ ਤਾ ਨਾ ਵੀ ਨਰ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਅੱਜ ਵੀ ਪਸ਼ੂ ਮਰਦਾ ਆ, ਕਿੰਨਿਆਂ ਦੇ ਕਿੰਨੇ ਉਹ ਉਹਦੇ ਉਹਦੀਆਂ ਜਿਹੜੀਆਂ ਕੱਲੀ ਕੱਲੀ ਬੋਡੀ ਦਾ ਪਾਰਟ ਉਹਦੇ ਉਹਦਾ ਜਿਹੜਾ ਕੰਮ 'ਚ ਲਿਆਂਦਾ ਜਾਂਦਾ ਆ। ਬੰਦਾ ਮਰਦਾ ਆ, ਕਿੰਨੇ ਕੁ ਲੋਕਾਂ ਨੂੰ ਜਾਣਦੇ ਆ ਜਿਹਨਾਂ ਜਿਹੜੇ ਆਪਣੇ ਸਿੱਧੇ ਬੋਡੀ ਭੇਜਦੇ ਆ ਹੌਸਪੀਟਲ ਕਿ ਇਹਦੇ ਆ ਆਰਗੇਨਾਈਜ਼ ਕੱਢ ਲਓ, ਇਹਦੇ ਅੰਗ ਆਹ ਕੱਢ ਲਓ, ਅੱਖਾਂ ਕੱਢ ਲਓ, ਇਹ ਕਿਸੇ ਨੂੰ ਪੈ ਜਾਣਗੀਆਂ। ਨਹੀਂ, ਸਿੱਧਾ ਹੀ ਫੂਕਣ ਭੇਜ ਦਿੰਦੇ ਆ। ਆਪਾਂ ਪਿੰਡਾਂ 'ਚ ਦੇਖਦੇ ਹੀ ਆ, ਮੰਜੇ 'ਤੇ ਨਲਾਉਂਦੇ ਧਲਾਉਂਦੇ ਆ, ਮੰਜੇ 'ਤੇ ਪਾਉਂਦੇ ਆ, ਸਿੱਧੇ ਫੂਕ ਦੋ। ਕਿੰਨਾ ਕੁ ਅੱਜ ਵੀ ਸਵਾਰਦੇ ਹੈਗੇ। ਤੇ ਤੇ ਇਸ ਚੀਜ਼ ਨੂੰ ਸਮਝਣਾ ਪੈਣਾ ਸਾਨੂੰ। ਉਹਨਾਂ ਨੇ ਕੁਦਰਤ ਦੀ ਗੱਲ ਕੀਤੀ ਔਰ ਕੁਦ ਜਿਹੜਾ ਹੈਗਾ ਆ ਸਮਾਜ ਨੂੰ ਸੋਹਣਾ ਬਣਾਉਣ ਦੀ ਗੱਲ ਕੀਤੀ ਹੈਗੀ ਆ। ਇਸ ਲਈ ਸਤਿਗੁਰ ਕਬੀਰ ਜੀ ਹੋਵੇ, ਗੁਰੂ ਰਵਿਦਾਸ ਜੀ ਹੋਣ, ਗੁਰੂ ਨਾਨਕ ਜੀ ਹੋਵੇ, ਜਿੰਨੇ ਵੀ ਸਾਡੇ ਰਹਿਬਰ ਪੁਰਖੇ ਹੈਗੇ ਆ, ਉਹਨਾਂ ਨੇ ਸਮਾਜ ਨੂੰ ਸੋਹਣਾ ਬਣਾਉਣ ਦੀ, ਜਾਤ ਪਾਤ ਨੂੰ ਖਤਮ ਕਰਨ ਦੀ, ਜਾਤ ਕਾ ਗਰਬ ਨਾ ਕਰੇ ਮੂਰਖ ਗਵਾਰਾ, ਹਰ ਇੱਕ ਡੰਕੇ ਦੀ ਚੋਟ ਤੇ ਤਰਕ ਦਲੀਲ ਨਾਲ ਗੱਲ ਕੀਤੀ ਆ। ਔਰ ਉਹਨਾਂ ਨੇ ਕਿਹਾ ਕਿ ਕਹੋ ਕਬੀਰ ਐਸਾ ਗੁਰ ਪਾਇਓ ਜਿਸ ਕਾ ਨਾਮ ਵਿਵੇਕ, ਔਰ ਵਿਵੇਕ ਦੀ ਗੱਲ ਕੀਤੀ ਹੈਗੀ ਆ। ਸੋ ਸਾਨੂੰ ਵਿਵੇਕ ਦੀ ਵਰਤੋਂ ਕਰਨੀ ਪੈਣੀ ਆ ਇਹਨਾਂ ਡੇਰਿਆਂ ਚੋਂ, ਇਹਨਾਂ ਅੱਜ ਦੇ ਗੁਰਦੁਆਰਿਆਂ ਚੋਂ, ਉਹਨਾਂ ਗੁਰੂਆਂ ਨੂੰ ਮੋਹਰੇ ਰੱਖ ਕੇ, ਕਬੀਰ ਜੀ ਨੂੰ ਉਹਨਾਂ ਦੀ ਮੂਰਤ ਬਣਾ ਕੇ ਉਹਨਾਂ ਦੇ ਗ੍ਰੰਥਾਂ ਨੂੰ ਮੂਹਰੇ ਰੱਖਤਾ, ਨਾਨਕ ਦੇਵ ਜੀ, ਗੁਰੂ ਰਵਿਦਾਸ ਜੀ ਅਤੇ ਹੋਰ ਜਿੰਨੇ ਵੀ ਰਹਿਬਰ ਹੈਗੇ ਆ ਉਹਨਾਂ ਦੇ ਨਾਮ 'ਤੇ ਧਾਰਮਿਕ ਥਾਂ ਬਣਾ ਲੈ, ਉੱਥੇ ਰੱਖ ਕੇ ਉਹੀ ਕੰਮ ਸ਼ੁਰੂ ਕਰਤਾ ਜੋ ਉਸ ਵੇਲੇ ਬ੍ਰਾਹਮਣ ਆਪਣੇ ਦੇਵੀ ਦੇਵਤਿਆਂ ਨਾਲ ਕਰ ਰਿਹਾ ਸੀ, ਉਹੀ ਹੋ ਰਿਹਾ, ਭੋਗ ਲਵਾਏ ਜਾ ਰਹੇ ਆ, ਸਾਰਾ ਕੁਛ ਕੰਸੈਪਟ ਉਹਨਾਂ ਦੇ ਨਾਂ 'ਤੇ ਪੈਸੇ ਇਕੱਠੇ ਕਰ ਕਰੇ ਕੀਤੇ ਜਾ ਰਹੇ ਹੈਗੇ ਆ। ਇਹਨਾਂ ਵਿਦੇਸ਼ਾਂ ਵਿੱਚ ਵੀ ਆ ਕੇ ਮੈਂ ਜਿਹੜੇ ਬਾਬੇ ਬਣੇ ਆ, ਜਿਹੜੇ ਡੇਰੇ ਬਣੇ ਆ, ਉਹ ਦੇਖੋ, ਉਹ ਉਹ ਕਹਿੰਦੇ ਹੈਗੇ ਆ ਵੀ ਇੱਕ ਬੜੀ ਵਧੀਆ ਸੀਗੀ, ਪੜ੍ਹ ਕੇ ਆਪਾਂ ਖਤਮ ਕਰ ਦੇਣਾ। ਕਹਿੰਦੇ ਵੀ ਬਾਬਾ ਜੀ ਜੈਡ ਸਿਕਿਉਰਿਟੀ 'ਚ ਬੈਠ ਕੇ ਕਹਿੰਦੇ ਨੇ ਕਿ ਜਿਉਣਾ ਮਰਨਾ ਉੱਪਰ ਵਾਲੇ ਦੇ ਹੱਥ ਵਾ, ਪਰ ਅੰਧ ਭਗਤ ਸ਼ਰਧਾਲੂ ਸ਼ਰਧਾ ਨਾਲ ਸੁਣ ਲੈਂਦੇ ਆ, ਪਰ ਸਵਾਲ ਨਹੀਂ ਕਰਦੇ।
ਬਾਬੇ ਨੂੰ ਜੈਡ ਸਿਕਿਉਰਿਟੀ ਮਿਲੀ ਆ ਤੇ ਉਹ ਕਹਿੰਦਾ ਜੀਣਾ ਮਰਨਾ ਉੱਪਰ ਵਾਲੇ ਦੇ ਹੱਥ ਵਾ, ਤੇ ਆਪ ਜੈਡ ਸਿਕਿਉਰਿਟੀ ਲੈ ਕੇ ਘੁੰਮਦਾ ਬਾਬਾ, ਕਮਾਲ ਨਹੀਂ ਹੈਗੀ। ਕਹਿੰਦੇ ਬਾਬਾ ਜੀ ਦੌਲਤ ਦੀ ਢੇਰ ਤੇ, ਬਾਬਾ ਜੀ ਰੱਬ ਜਿਹੜਾ ਵੀ ਭਗਵਾਨ, ਜਿਹੜਾ ਵੀ ਕੋਈ ਜਿਹੜਾ ਕੋਈ ਬਾਬਾ ਸਾਧ ਵਾ, ਉਹ ਦੌਲਤ ਦੇ ਢੇਰ ਤੇ ਬੈਠ ਕੇ, ਮੋਹਰੇ ਢੇਰੀ ਲੱਗੀ ਆ ਦੌਲਤ ਦੀ, ਉਹ ਕਹਿ ਰਿਹਾ ਹੈਗਾ ਕਿ ਮੋਹ ਮਾਇਆ ਦਾ ਤਿਆਗ ਕਰ ਦੋ, ਪਰ ਆਪ ਇੱਦਾਂ ਇਕੱਠਾ ਕਰਕੇ ਕਲਾਵਾ ਲੈ ਜਾਂਦਾ ਆ ਉਹ। ਪਰ ਜਿਹੜੇ ਅੰਨੇ ਭਗਤ ਉਹਨਾਂ ਨੂੰ ਕੁਛ ਨਹੀਂ ਪਤਾ ਲੱਗਦਾ। ਕਹਿੰਦੇ ਭਗਤਾਂ ਨੂੰ ਲੱਗਦਾ ਕਿ ਉਹ ਸਾਰੇ ਮਸਲੇ ਬਾਬਾ ਜੀ ਹੱਲ ਕਰ ਦੇਣਗੇ, ਭਗਤਾਂ ਨੂੰ ਲੱਗਦਾ ਸਾਰੇ ਮਸਲੇ ਬਾਬਾ ਜੀ ਹੱਲ ਕਰ ਦੇਣਗੇ, ਪਰ ਜਦੋਂ ਬਾਬੇ ਦੇ ਮਸਲਿਆਂ 'ਚ ਬਾਬਾ ਕਿਸੇ ਫਸ ਜਾਂਦਾ, ਬਾਬਾ ਜਿੱਦਾਂ ਰਾਮ ਰਹੀਮ ਫਸਿਆ ਆ, ਉਹ ਬਿਆਸ ਵਾਲੇ ਦੇ ਭਾਣਜਿਆਂ ਨੇ ਕੇਸ ਕੀਤਾ ਸੀ ਨਾ, ਵੀ ਉਹ ਭਾਣਜੇ ਭਾਣਜੇ ਜੇਲ੍ਹ 'ਚ ਛੱਡ ਦਿੱਤੇ। ਉਦੋਂ ਵੱਡੇ ਵੱਡੇ ਵਕੀਲ ਬਾਬਾ ਜੀ ਤੈਅ ਕਰਦੇ ਆ, ਵੱਡੇ ਵੱਡੇ ਵਕੀਲਾਂ ਤੇ ਆਸ ਤੇ ਰਹਿੰਦੇ ਬਾਬਾ ਜੀ, ਉਦੋਂ ਰੱਬ ਤੇ ਕੋਈ ਭਰੋਸਾ ਨਹੀਂ, ਤੇ ਪਿੱਛੇ ਸ਼ਰਧਾਲੂ ਐਵੇਂ ਲੜੀ ਜਾਂਦੇ ਆ। ਕਹਿੰਦੇ ਭਗਤ ਬਿਮਾਰ ਹੁੰਦੇ ਆ, ਡਾਕਟਰ ਕੋਲ ਇਲਾਜ ਕਰਾਉਣ ਲਈ ਜਾਂਦੇ ਆ, ਪਰ ਤੇ ਜਦੋਂ ਠੀਕ ਹੋ ਜਾਂਦੇ ਆ, ਆ ਕੇ ਕਹਿੰਦੇ ਬਾਬਾ ਜੀ ਦੀ ਕਿਰਪਾ ਹੋ ਗਈ। ਪਰ ਜਦੋਂ ਬਾਬਾ ਜੀ ਬਿਮਾਰ ਹੁੰਦੇ ਆ ਉਦੋਂ ਕਿੱਥੇ ਜਾਂਦੇ ਆ? ਉਦੋਂ ਰੱਬ ਤੇ ਕੋਈ ਭਰੋਸਾ ਨਹੀਂ, ਉਦੋਂ ਵੀ ਉਹ ਵੀ ਬਾਹਰਲੇ ਦੇਸ਼ਾਂ 'ਚ ਬਾਹਰਲੇ ਦੇਸ਼ਾਂ 'ਚ ਇਲਾਜ ਕਰਾਉਣ ਜਾਂਦੇ, ਕੋਈ ਅਮਰੀਕਾ ਗਿਆ, ਕੋਈ ਸਿੰਗਾਪੁਰ ਗਿਆ, ਕੋਈ ਕਿਤੇ ਗਿਆ। ਇਸ ਲਈ ਅੰਧ ਭਗਤ ਆਪਣੇ ਬਾਬੇ ਨੂੰ ਭਗਵਾਨ ਸਮਝਦੇ ਨੇ, ਉਹਨਾਂ ਦੇ ਚਮਤਕਾਰਾਂ ਦੀਆਂ ਸੌ ਸੌ ਕਹਾਣੀਆਂ ਸੁਣਾਉਂਦੇ, ਪਰ ਜਦੋਂ ਬਾਬਾ ਕਿਸੇ ਅਪਰਾਧ 'ਚ ਜੇਲ੍ਹ ਜਾਂਦਾ, ਫਿਰ ਬਾਬੇ ਕੋਈ ਚਮਤਕਾਰ ਨਹੀਂ ਦਿਖਾਉਂਦੇ। ਫਿਰ ਅੰਧ ਭਗਤ ਬਾਬੇ ਲਈ ਲੜਦੇ ਮਰਦੇ ਨੇ, ਪਰ ਅੰਧ ਭਗਤ ਸ਼ਰਧਾਲੂ ਫਿਰ ਵੀ ਸੋਚਦੇ ਨਹੀਂ, ਇਨਸਾਨ ਅੱਖਾਂ ਤੋਂ ਅੰਨਾ ਹੋਵੇ ਤਾਂ ਉਸ ਦੀਆਂ ਬਾਕੀ ਗਿਆਨ ਇੰਦਰੀਆਂ ਜ਼ਿਆਦਾ ਕੰਮ ਕਰਦੀਆਂ, ਪਰ ਜੇ ਅਕਲ ਦੇ ਅੰਨਿਆਂ ਦੀ ਕੋਈ ਵੀ ਗਿਆਨ ਇੰਦਰੀ ਕੰਮ ਨਹੀਂ ਕਰਦੀ। ਅੰਤ ਵਿੱਚ ਇਹੀ ਆ ਸਾਥੀਓ ਮੈਸੇਜ, ਤਰਕਸ਼ੀਲ ਬਣੋ, ਅਕਲ ਦੇ ਅੰਨੇ ਨਹੀਂ, ਕੁਦਰਤ ਤੇ ਕੁਦਰਤ ਅਤੇ ਮਹਾਨ ਲੋਕਾਂ ਬਾਰੇ ਜਾਣੋ ਅਤੇ ਸਮਝੋ, ਡੇਰਿਆਂ ਅਤੇ ਪਖੰਡੀ ਲੋਕਾਂ ਤੋਂ ਬਚੋ, ਭਗਤ ਬਣੋ ਪਰ ਅੰਨੇ ਭਗਤ ਨਹੀਂ। ਸੋ ਅੱਜ ਸਤਿਗੁਰੂ ਕਬੀਰ ਸਾਹਿਬ ਜੀ ਦੇ ਆਪਾਂ ਜਨਮ ਦਿਨ ਦੇ ਸੰਦਰਭ 'ਚ ਪ੍ਰੋਗਰਾਮ ਕੀਤਾ, ਉਹ 'ਤੇ ਆਪਾਂ ਗੱਲਾਂ ਬਾਤਾਂ ਕੀਤੀਆਂ, ਉਹਨਾਂ ਦੀ ਵਿਚਾਰਧਾਰਾ 'ਤੇ ਗੱਲਾਂ ਬਾਤਾਂ ਕੀਤੀਆਂ, ਜਿਹੜੇ ਉਹਨਾਂ ਦੀ ਸੋਚ ਨੂੰ ਫੋਲੋ ਕਰਦੇ ਆ ਔਰ ਚੰਗੇ ਇਨਸਾਨ ਵਾ ਔਰ ਚੰਗੇ ਬਣਨ ਦੀ ਦਿਨ ਪਰ ਦਿਨ ਕੋਸ਼ਿਸ਼ ਕਰ ਰਹੇ ਆ ਔਰ ਮਾਨਵਤਾਵਾਦੀ ਸੋਚ ਦੇ ਮਾਲਕ ਵਾ, ਉਹਨਾਂ ਨੂੰ ਸਤਿਗੁਰੂ ਕਬੀਰ ਸਾਹਿਬ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਅਗਲੇ ਸੰਡੇ ਸਾਥੀਓ ਆਪਾਂ ਅਗਲੇ ਵਿਸ਼ੇ ਤੇ ਫੇਰ ਆਪਾਂ ਹਾਜ਼ਰ ਹੋਵਾਂਗੇ। ਅੱਜ ਦਾ ਆਪਾਂ ਸੰਡੇ ਲਾਈਵ ਜਿਹੜਾ ਇੱਥੇ ਸਮਾਪਤ ਕਰਦੇ ਹਾਂ। ਖੁਸ਼ ਰਹੋ, ਜੈ ਭੀਮ ਜੀ।